ਅਸੀਂ ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਆ ਵੀ ਫੇਰ ਤੁਸੀਂ ਕਹਿ ਦਿੰਦੇ ਹੋ ਸਾਡੇ ਇੰਸਪੈਕਟਰ ਸਾਹਿਬ ਦਾ ਘਿਰਾਓ ਕਰ ਲਿਆ, ਫਿਰ ਸਾਡੀ ਮਜਬੂਰੀ ਬਣੂ। ਠੀਕ ਹੈ, ਅਸੀਂ ਨਹੀਂ ਕਹਿੰਦੇ ਅੱਗ ਲਾਉਣੀ ਹੈ, ਗੱਠਾਂ ਨਹੀਂ ਚੱਕੀਆਂ ਜਾਂਦੀਆਂ, ਗੱਠਾਂ ਉਹਨਾਂ ਦੀਆਂ ਲੁਹਾਈਆਂ ਨਹੀਂ ਜਾਂਦੀਆਂ। ਪਿੰਡਾਂ ਦੀਆਂ ਮੰਡੀਆਂ ਜਿਹੜੀਆਂ 15-15, 18-18 ਦਿਨ ਹੋ ਗਏ ਸਾਡੇ ਕਿਸਾਨਾਂ ਨੂੰ, ਕਿਉਂਕਿ ਭਰਾਵੋ ਜੇ ਜ਼ਮੀਨਾਂ ਬਚਾਉਣੀਆਂ ਸਿਰ ਲੱਗਦੇ ਹੁੰਦੇ ਆ, ਸਿਰ ਲੱਗਣਗੇ। ਸਾਡੇ ਵਾਸਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਇਹ। 700 ਕਿਸਾਨ ਤੇ ਮਜ਼ਦੂਰ ਸਾਡਾ ਦਿੱਲੀ ਦੇ ਵਿੱਚ ਸਿਰ ਲੱਗੇ ਐ। ਉਹੀ ਕਾਨੂੰਨ ਨੇ ਹੁਣ ਟੇਢੇ ਢੰਗ ਨਾਲ ਹੈ ਭਾਈ। ਤੇ ਉੱਥੇ ਭਾਈ ਇਹਨਾਂ ਦਾ ਤਾਣਾ ਬਾਣਾ ਸਮੇਤ SDM, ਤਹਿਸੀਲਦਾਰ ਸਾਰੇ ਇਕੱਠੇ ਹੋ ਜਾਂਦੇ ਆ। ਜਿੰਨਾ ਸੀਐਮ ਸਾਹਿਬ ਨੇ ਆ ਅੱਗ ਵਾਲੇ ਤੇ ਲਾਇਆ ਹੋਇਆ, ਜੇ ਸੀਐਮ ਸਾਹਿਬ ਇੰਨਾ ਤੁਸੀਂ ਪਿੰਡਾਂ ਦੀ ਰਾਖੀ ਤੇ ਲਾ ਦਿਓ, ਨਸ਼ੇ ਨਾਲ ਨੌਜਵਾਨ ਮਰੀ ਜਾਂਦੇ ਆ ਧਾੜ ਧਾੜ, ਕੀ ਭਾਈ ਨਸ਼ਾ ਪਿੰਡਾਂ 'ਚ ਵੜ ਜੇ? ਡੀਏਪੀ ਸਾਨੂੰ ਮਿਲ ਨਹੀਂ ਰਹੀ, ਕਾਲ ਬਜ਼ਾਰੀ ਹੈ, ਲੁੱਟ ਦਾ ਸੌਦਾ ਹੈ। ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਭਰਾਵੋ ਆਪੋ ਆਪਣੀਆਂ ਮੰਡੀਆਂ ਦੇ ਵਿੱਚ ਜਾਇਜ਼ਾ ਲੈ ਕੇ ਗਰਾਊਂਡ ਲੈਵਲ ਤੇ ਰਿਪੋਰਟਾਂ ਇਕੱਠੀਆਂ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਡੀਆਂ ਦੇ ਵਿੱਚ ਪਹਿਰੇਦਾਰੀ ਕਰਨੀ ਪੈਣੀ ਹੈ। ਇਹ ਤੁਸੀਂ ਕਰੋਗੇ ਭਰਾਵੋ, ਲੋਕ ਕਰਨਗੇ, ਕਿਉਂਕਿ ਮੰਡੀਕਰਨ ਦੀ ਲੜਾਈ ਹੈ। ਜੇ ਮੰਡੀਕਰਨ ਟੁੱਟ ਗਿਆ ਤਾਂ ਆਪਣਾ ਰੁਜ਼ਗਾਰ ਰੁੜ ਜੂ ਤੇ ਲੜਾਈ ਕਿਸਾਨਾਂ ਤੇ ਮਜ਼ਦੂਰਾਂ ਤੇ ਕਿਰਤੀ ਲੋਕਾਂ ਦੀ ਹੈ। ਮੈਂ ਸਿਕੰਦਰ ਘੁੰਮਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਮੌੜ ਬਲਾਕ, ਜ਼ਿਲ੍ਹਾ ਬਠਿੰਡਾ। ਅੱਜ ਅਸੀਂ ਜਿੱਥੇ ਕਿ ਪੰਜਾਬ ਦੇ ਵਿੱਚ ਜੀਰੀ ਪੂਰੀ ਤਰ੍ਹਾਂ ਫਸੀ ਹੋਈ ਹੈ, ਜਿਹੜਾ 17 ਵਾਲਾ ਮੌਕਚਰ ਸੀ ਉਹ ਲਗਾਤਾਰ ਆ ਮੌਸਮ ਦੇ ਕਾਰਨ ਵਧੀ ਜਾਂਦਾ ਹੈ। ਤੇ ਅਸੀਂ ਜਿੱਥੇ ਬਠਿੰਡੇ ਦੇ ਡੀਸੀ ਸਾਹਿਬ ਨੇ ਉਦੋਂ ਇਹ ਕਿਹਾ ਸੀ ਵੀ 95% ਜੀਰੀ ਦੀ ਬੋਲੀ ਲੱਗ ਚੁੱਕੀ ਹੈ ਤੇ 85% ਸੈਲਰਾਂ 'ਚ ਵਗ ਗਈ। ਤੇ ਜਦੋਂ ਇਧਰੋਂ ਸੂਬੇ ਵੱਲੋਂ ਇਹ ਹੋਇਆ ਵੀ ਆਪਾਂ ਜਿਹੜੇ ਮੰਡੀਆਂ ਦੀ ਰਿਪੋਰਟ ਗਰਾਊਂਡ ਲੈਵਲ ਦੀ ਇਕੱਠੀ ਕਰਨੀ ਹੈ, ਤੇ ਇੱਧਰ ਰਾਏਕੇ ਕਲਾਂ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜਿਹੜੀ ਟੀਮ ਹੈ ਉਹਨਾਂ ਵੱਲੋਂ ਜਦੋਂ ਮੰਡੀ ਦਾ ਜਾਇਜ਼ਾ ਲਿਆ, ਉੱਥੇ 33% ਹਜੇ ਖਰੀਦ ਹੋਈ ਸੀ। ਤਾਂ ਜਦੋਂ ਇੰਸਪੈਕਟਰ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਗੱਲ ਨਾ ਮੰਨੀ। ਉਸ ਤੋਂ ਬਾਅਦ ਉਹਨਾਂ ਦਾ ਜਦੋਂ ਘਿਰਾਓ ਕੀਤਾ, ਪੰਜਾਬ ਸਰਕਾਰ ਨੇ ਕਿਸਾਨਾਂ ਤੇ ਇੱਕ ਪਾਸੇ ਤਾਂ ਗੱਲਬਾਤ ਚੱਲੀ ਜਾਂਦੀ ਸੀ ਵੀ ਜਿਹੜਾ ਮੌਕਚਰ ਹੈ, ਹਾਂ, ਇਹ ਵੱਧ ਹੋਣਾ ਚਾਹੀਦਾ ਹੈ, ਤੇ ਦੂਜੇ ਪਾਸੇ ਸਾਡੇ ਜਿਹੜੇ ਕਿਸਾਨ ਸ਼ਾਂਤਮਈ ਬੈਠੇ ਸੀ, ਖਾਣਾ ਖਾ ਰਹੇ ਸੀ, ਇਹਨਾਂ ਨੇ ਧਾੜ ਧਾੜ ਬੈਠਿਆਂ ਤੇ ਕੁੱਟਿਆ, ਮੱਥੇ ਪਾੜਿਆ। ਤੇ ਭਾਈ ਫਿਰ ਜਦੋਂ ਪਹਿਲਾਂ ਕਹਿੰਦੇ ਹੁੰਦੇ ਸੀ ਕੈਪਟਨ ਦੇ ਰਾਜ ਵੇਲੇ ਵੀ ਡਾਂਗ ਮਹਿਲਾਂ ਚੋਂ ਚੱਲਦੀ ਹੈ, ਤੇ ਉਸ ਤੋਂ ਬਾਅਦ ਅਕਾਲੀ ਦਲ ਦੇ ਰਾਜ ਵੇਲੇ ਆ ਬਾਦਲ ਕਿਆਂ ਦੇ ਮਹਿਲਾਂ ਚੋਂ ਚੱਲਦੀ ਹੈ। ਭਾਈ ਹੁਣ ਫਿਰ ਐਂ ਕਹੀਏ ਵੀ ਮਾਸਟਰ ਮਹਿੰਦਰ ਸਿੰਘ ਦੇ ਘਰ, ਮੁੰਡੇ ਦੇ ਘਰੋਂ ਚੱਲੀ ਹੈ? ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਜਵਾਕ ਆ, ਤੇ ਜਿਹੜੇ ਕੱਲ ਕਿਸਾਨ ਕੁੱਟੇ ਆ ਪਰਸੋਂ, ਧਾੜ ਧਾੜ ਬੈਠੇ ਕੁੱਟੇ ਆ, ਤੇ ਕੁੱਟੇ ਕਿਹੜੀ ਗੱਲ ਨੂੰ ਲੈ ਕੇ ਆ? ਉਹ ਇਹ ਕਹਿ ਰਹੇ ਆ ਵੀ ਮੌਸਮ ਖਰਾਬ ਹੋ ਗਿਆ ਤੇ ਜੀਰੀ ਦੀ ਸਿੱਲ ਹੁਣ ਵਧੂਗੀ। ਹਾਲਾਂਕਿ ਬਿਆਨ ਸੀ ਸੀਐਮ ਸਾਹਿਬ ਦਾ ਵੀ 26 ਝੋਨਾ ਲਾਓ, ਉਸ ਤੋਂ ਬਾਅਦ ਮੈਨੂੰ ਪਤਾ ਹੈਗਾ ਵੀ ਲੇਟ ਆਊਗਾ ਉਹ, ਤੇ ਮੌਕਚਰ ਮੁਕਚਰ ਦੀ ਪਰਵਾਹ ਨਾ ਕਰਿਓ। ਤੇ ਹੁਣ ਸੀਐਮ ਸਾਹਿਬ ਬੋਲੇ ਹੀ ਨਹੀਂ, ਕਿਉਂਕਿ ਦੋ ਜਮਾਤਾਂ ਹੈ ਭਰਾਵੋ, ਇੱਕ ਲਟੇਰਾ ਜਮਾਤ ਹੈ, ਇੱਕ ਕਿਰਤੀ ਲੋਕ ਹੈ। ਇੱਧਰ ਸਾਡੀ ਮਜ਼ਦੂਰਾਂ ਤੇ ਕਿਸਾਨਾਂ ਦੀ ਕਲੰਗੜੀ ਪਈ ਹੋਈ ਹੈ। ਤੇ ਜਦੋਂ ਕੱਲ ਹੋਕਾ ਵੱਜਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ, ਰਾਏਕੇ ਕਲਾਂ ਹੋਇਆ ਵੱਡਾ ਇਕੱਠ। ਕਿਉਂ ਭਾਈ ਸਾਨੂੰ ਕੁੱਟ ਕੇ ਪੱਧਰ ਕਰਤਾ? ਲੋਕ ਇਕੱਠੇ ਹੋਏ ਐ, ਕੁੱਟ ਦਾ ਗਿਲਾ ਨਹੀਂ ਕੀਤਾ। ਕਹਿੰਦੇ ਪਰਚੇ ਪੈ ਗਏ, ਕਹਿੰਦੇ ਕੋਈ ਗੱਲ ਨਹੀਂ, ਕਿਉਂਕਿ ਭਰਾਵੋ ਜੇ ਜ਼ਮੀਨਾਂ ਬਚਾਉਣੀਆਂ ਸਿਰ ਲੱਗਦੇ ਹੁੰਦੇ ਆ, ਸਿਰ ਲੱਗਣਗੇ। ਸਾਡੇ ਵਾਸਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਇਹ। 700 ਕਿਸਾਨ ਤੇ ਮਜ਼ਦੂਰ ਸਾਡਾ ਦਿੱਲੀ ਦੇ ਵਿੱਚ ਸਿਰ ਲੱਗੇ ਐ। ਉਹੀ ਕਾਨੂੰਨ ਨੇ ਹੁਣ ਟੇਢੇ ਢੰਗ ਨਾਲ ਹੈ ਭਾਈ। ਤੇ ਅੱਜ ਅਸੀਂ ਬਹੁਤ ਸਾਰੇ ਮੰਡੀਆਂ ਦੇ ਵਿੱਚ ਜਾਵਾਂਗੇ। ਅਸੀਂ ਅੱਜ ਘੁੰਮਣ ਕਲਾਂ ਦੀ ਰਿਪੋਰਟ ਇਕੱਠੀ ਕਰਕੇ ਗਰਾਊਂਡ ਲੈਵਲ ਦੀ, ਵੀ ਜਿਹੜੇ ਸਾਡੇ ਕਿਸਾਨਾਂ ਨੂੰ 12-12, 15-15, 18-18 ਦਿਨ ਹੋ ਗਏ ਤੇ ਮੌਕਚਰ 18-19 ਤੋਂ ਘੱਟ ਨਹੀਂ ਰਿਹਾ। ਅੱਜ ਅਸੀਂ ਇਸ ਮੀਡੀਆ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਫੇਰ ਤੁਸੀਂ ਕਹਿ ਦਿੰਦੇ ਹੋ ਸਾਡੇ ਇੰਸਪੈਕਟਰ ਸਾਹਿਬ ਦਾ ਘਿਰਾਓ ਕਰ ਲਿਆ, ਫਿਰ ਸਾਡੀ ਮਜਬੂਰੀ ਬਣੂ। ਜਿਹੜੇ ਸਾਡੇ ਕਿਸਾਨ, ਜਿਵੇਂ ਮੌੜ ਮੰਡੀ ਸਾਡੀ ਮੰਡੀ ਹੈ, ਇੱਥੇ 15-15, 20-20 ਦਿਨਾਂ ਦੇ ਬੈਠੇ ਆ। ਪਿੰਡਾਂ ਦੀਆਂ ਮੰਡੀਆਂ ਜਿਹੜੀਆਂ 15-15, 18-18 ਦਿਨ ਹੋ ਗਏ ਸਾਡੇ ਕਿਸਾਨਾਂ ਨੂੰ। ਡੀਏਪੀ ਸਾਨੂੰ ਮਿਲ ਨਹੀਂ ਰਹੀ। ਕਾਲ ਬਜ਼ਾਰੀ ਹੈ, ਲੁੱਟ ਦਾ ਸੌਦਾ ਹੈ। ਠੀਕ ਹੈ, ਅਸੀਂ ਨਹੀਂ ਕਹਿੰਦੇ ਅੱਗ ਲਾਉਣੀ ਹੈ, ਗੱਠਾਂ ਨਹੀਂ ਚੱਕੀਆਂ ਜਾਂਦੀਆਂ, ਗੱਠਾਂ ਉਹਨਾਂ ਦੀਆਂ ਲੁਹਾਈਆਂ ਨਹੀਂ ਜਾਂਦੀਆਂ ਤੇ ਉਹ ਪੂਰੀ ਬਣ ਨਹੀਂ ਰਹੀ। ਬਹੁਤ ਸਾਰੀਆਂ ਸਾਡੀਆਂ ਪਈਆਂ, ਜਿੱਥੇ ਰਾਹ ਪਈਆਂ ਉੱਥੇ ਸਾਧਨ ਨਹੀਂ ਜਾਂਦੇ। ਤੇ ਜੇ ਸਾਡੇ ਕਿਸਾਨ ਦੀ ਮਜਬੂਰੀ ਬਣਦੀ ਹੈ, ਉਹ ਮਜਬੂਰੀ ਦੇ ਕਾਰਨ ਅੱਗ ਵੀ ਲਾਉਣ ਦੀ ਖਾਤਰ ਜਿੱਥੇ ਵਾਹਣਾਂ ਦੀ ਬੱਤਰ ਲੰਘਦੀ ਹੈ ਤੇ ਉੱਥੇ ਭਾਈ ਇਹਨਾਂ ਦਾ ਤਾਣਾ ਬਾਣਾ ਸਮੇਤ ਐਸਡੀਐਮ, ਤਹਿਸੀਲਦਾਰ ਸਾਰੇ ਇਕੱਠੇ ਹੋ ਜਾਂਦੇ ਆ।
ਜਿੰਨਾ ਸੀਐਮ ਸਾਹਿਬ ਨੇ ਆ ਅੱਗ ਵਾਲੇ ਤੇ ਲਾਇਆ ਹੋਇਆ ਹੈ, ਜੇ ਸੀਐਮ ਸਾਹਿਬ ਇੰਨਾ ਤੁਸੀਂ ਪਿੰਡਾਂ ਦੀ ਰਾਖੀ ਤੇ ਲਾ ਦਿਓ ਵੀ ਜਿਹੜਾ ਚਿੱਟੇ ਨਾਲ, ਨਸ਼ੇ ਨਾਲ ਨੌਜਵਾਨ ਮਰੀ ਜਾਂਦੇ ਆ ਧਾੜ ਧਾੜ, ਕੀ ਭਾਈ ਨਸ਼ਾ ਪਿੰਡਾਂ 'ਚ ਵੜ ਜੇ? ਕਰਨਾ ਨਹੀਂ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਚਾਹੇ ਸੈਂਟਰ ਦੀ ਹੋਵੇ, ਕਿਉਂਕਿ ਇਹਨਾਂ ਦੀ ਨੀਤੀ ਪਾਲਿਸੀ ਹੈ ਵੀ ਜੇ ਜਵਾਕ ਪੜ੍ਹ ਗਏ ਤਾਂ ਰੁਜ਼ਗਾਰ ਮੰਗਣਗੇ, ਇਹ ਬੋਲਣਗੇ। ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਭਰਾਵੋ, ਆਪੋ ਆਪਣੀਆਂ ਮੰਡੀਆਂ ਦੇ ਵਿੱਚ ਜਾਇਜ਼ਾ ਲੈ ਕੇ ਗਰਾਊਂਡ ਲੈਵਲ ਤੇ ਰਿਪੋਰਟਾਂ ਇਕੱਠੀਆਂ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਡੀਆਂ ਦੇ ਵਿੱਚ ਪਹਿਰੇਦਾਰੀ ਕਰਨੀ ਪੈਣੀ ਹੈ। ਇਹ ਤੁਸੀਂ ਕਰੋਗੇ ਭਰਾਵੋ, ਲੋਕ ਕਰਨਗੇ, ਕਿਉਂਕਿ ਮੰਡੀਕਰਨ ਦੀ ਲੜਾਈ ਹੈ। ਜੇ ਮੰਡੀਕਰਨ ਟੁੱਟ ਗਿਆ ਤਾਂ ਆਪਣਾ ਰੁਜ਼ਗਾਰ ਰੁੜ ਜੂ ਤੇ ਲੜਾਈ ਕਿਸਾਨਾਂ ਤੇ ਮਜ਼ਦੂਰਾਂ ਤੇ ਕਿਰਤੀ ਲੋਕਾਂ ਦੀ ਹੈ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।